ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮਾਘੀ ਦਾ ਦਿਨ ਹੈ ਅਤੇ ਅਸੀਂ ਡਿਸਾਈਡ ਕੀਤਾ ਕਿ ਅਸੀਂ ਅੰਮ੍ਰਿਤਸਰ ਸਾਹਿਬ ਮੱਥਾ ਟੇਕ ਆਉਂਦੇ ਹਾਂ ਅਤੇ ਇਸ ਕਰਕੇ ਅਸੀਂ ਟ੍ਰੇਨ 'ਤੇ ਗਏ, ਕਿਉਂਕਿ ਅਸੀਂ ਕਦੇ ਇਕੱਠਿਆਂ ਨੇ ਟ੍ਰੇਨ 'ਤੇ ਸਫ਼ਰ ਨਹੀਂ ਕੀਤਾ ਵਿਆਹ ਤੋਂ ਬਾਅਦ, ਤਾਂ ਅਸੀਂ ਇਸ ਚੀਜ਼ ਮੂਮੈਂਟ ਨੂੰ ਇੰਜੋਏ ਕਰਨਾ ਚਾਹੁੰਦੇ ਸੀ, ਤਾਂ ਅਸੀਂ ਟ੍ਰੇਨ 'ਤੇ ਗਏ। ਸੁਬਾਹ ਸੁਬਾਹ ਜਲਦੀ ਜਲਦੀ ਗਏ ਅਤੇ ਸ਼ਾਮ ਤੱਕ ਅਸੀਂ ਵਾਪਸ ਆ ਗਏ ਸੀ। ਸਾਨੂੰ ਬਹੁਤ ਵਧੀਆ ਲੱਗਿਆ ਇਹ ਸਫ਼ਰ ਕਰਕੇ ਅਤੇ ਉੱਥੇ ਜਾ ਕੇ ਅਸੀਂ ਮੱਥਾ ਟੇਕਿਆ ਅਤੇ ਥੋੜ੍ਹਾ ਘੁੰਮਿਆ ਫਿਰਿਆ ਅਤੇ ਸ਼ਾਮ ਤੱਕ ਅਸੀਂ ਬਾਏ ਟ੍ਰੇਨ ਵਾਪਸ ਘਰ ਆ ਗਏ ਸੀ, ਕਿਉਂਕਿ ਇੱਥੋਂ ਸਿਰਫ 2 ਘੰਟੇ ਲੱਗਦੇ ਆ ਲੁਧਿਆਣੇ ਤੋਂ, ਅਤੇ ਅਸੀਂ ਮੱਥਾ ਟੇਕ ਕੇ ਵਾਪਸ ਆ ਗਏ। ਅਸੀਂ ਪੂਰੇ 9 ਵਜੇ ਟ੍ਰੇਨ ਤੋਂ ਉਤਰ ਗਏ ਸੀ। ਉੱਥੋਂ ਅਸੀਂ ਆਟੋ ਲਿਆ ਅਤੇ ਆਟੋ ਤੋਂ ਆ ਕੇ ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਸੀ। ਉੱਥੇ ਹਜੇ ਇੰਨੀ ਭੀੜ ਨਹੀਂ ਸੀ ਕਿਉਂਕਿ ਸਵੇਰ ਦਾ ਟਾਈਮ ਸੀਗਾ ਅਤੇ ਇੱਕ ਮਾਘੀ ਵਾਲਾ ਦਿਨ ਆ, ਲੋਕ ਲੋਹੜੀ ਜਿਹੜੀ ਆਪਣੇ ਘਰੇ ਮਨਾਉਂਦੇ ਆ, ਇਸ ਕਰਕੇ ਇਸ ਟਾਈਮ ਹਜੇ ਇੰਨੀ ਭੀੜ ਨਹੀਂ ਸੀ। ਅਸੀਂ ਮੱਥਾ ਵੀ ਬਹੁਤ ਜਲਦੀ ਟੇਕ ਲਿਆ, ਬਿਲਕੁਲ ਵੀ ਭੀੜ ਨਹੀਂ ਸੀ, ਸਿਰਫ ਇੱਕ ਲਾਈਨ ਲੱਗੀ ਹੋਈ ਸੀ ਅਤੇ ਸਿਰਫ ਘੰਟੇ ਦੇ ਵਿੱਚ ਹੀ ਸਾਡਾ ਮੱਥਾ ਟੇਕਿਆ ਗਿਆ ਅਤੇ ਅਸੀਂ 11 ਵਜੇ ਬਿਲਕੁਲ ਫ੍ਰੀ ਹੋ ਗਏ ਸੀ। ਅਤੇ ਇੱਥੇ ਇਹਨਾਂ ਨੇ ਇਸ਼ਨਾਨ ਕੀਤਾ। ਠੰਡ ਸੀ, ਠੰਡ ਕਰਕੇ ਮੈਂ ਸਿਰਫ 5 ਇਸ਼ਨਾਨਾ ਕੀਤਾ, ਪਰ ਇਹਨਾਂ ਨੇ ਇਸ਼ਨਾਨ ਕੀਤਾ ਦੁੱਖ ਭੰਜਨੀ ਬੇਰੀ ਥੱਲੇ। ਇੱਥੇ ਮੰਨਿਆ ਜਾਂਦਾ ਹੈ ਕਿ ਜਿਹੜਾ ਵੀ ਬੰਦਾ ਇਸ਼ਨਾਨ ਕਰਦਾ ਉਹਦੇ ਸਾਰੇ ਦੁੱਖ ਕੱਟੇ ਜਾਂਦੇ ਆ। ਜੇ ਕੋਈ ਡਿਜ਼ੀਜ਼ ਆ, ਕੋਈ ਸਕਿੰਨ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਪ੍ਰੋਬਲਮ ਆ ਤਾਂ ਉਹ ਵੀ ਸੋਲਵ ਹੋ ਜਾਂਦੀ ਆ। ਅਤੇ ਇਸ ਕਰਕੇ ਇੱਥੇ ਲੋਕ ਆ ਇਸ਼ਨਾਨ ਕਰਦੇ ਆ, ਸੇਵਾ ਵੀ ਕਰਦੇ ਆ। ਕਾਫੀ ਲੇਡੀਜ਼ ਦਾ ਅਲੱਗ ਬਣਿਆ ਹੋਇਆ, ਜੈਂਟਸ ਦਾ ਅਲੱਗ ਬਣਿਆ ਹੋਇਆ ਇਸ਼ਨਾਨ ਕਰਨ ਵਾਸਤੇ ਅਤੇ ਕਾਫੀ ਵਧੀਆ। ਅਸੀਂ ਇੱਥੇ ਥੋੜ੍ਹੀ ਜਿਹੀ ਫੋਟੋਗ੍ਰਾਫੀ ਕੀਤੀ, ਜ਼ਿਆਦਾ ਤਾਂ ਨਹੀਂ, ਬਸ 2 ਵੀਡੀਓ ਬਣਾਈਆਂ ਅਤੇ 2-3 ਫੋਟੋਜ਼ ਖਿੱਚੀਆਂ, ਉਹ ਅਸੀਂ ਕਿਸੇ ਤੋਂ ਖਿਚਵਾ ਲਈਆਂ ਸੀ। ਅਤੇ ਕਿਉਂਕਿ ਇੱਥੇ ਪਾਬੰਦੀ ਜ਼ਿਆਦਾ ਆ, ਫੋਟੋ ਵਗੈਰਾ ਜ਼ਿਆਦਾ ਖਿੱਚਣ ਨਹੀਂ ਦਿੰਦੇ, ਇਸ ਕਰਕੇ ਅਸੀਂ ਜ਼ਿਆਦਾ ਖਿੱਚਣਾ ਜ਼ਰੂਰੀ ਨਹੀਂ ਸਮਝਿਆ ਅਤੇ ਥੋੜ੍ਹੀ ਬਹੁਤ ਮੈਂ ਵੀਡੀਓ ਬਣਾਈ ਆ, ਇੰਨੀ ਜ਼ਿਆਦਾ ਖਾਸ ਵੀਡੀਓ ਮੈਂ ਬਣਾਈ ਨਹੀਂ। ਅਤੇ ਹੁਣ ਅਸੀਂ ਮੱਥਾ ਟੇਕ ਕੇ ਫ੍ਰੀ ਹੋ ਗਏ ਹਾਂ। ਹੁਣ ਭੀੜ ਹੋਣੀ ਸਟਾਰਟ ਹੋਈ ਆ, ਹੁਣ ਲੋਕ ਆਉਣੇ ਸਟਾਰਟ ਹੋਏ ਆ, ਪਰ ਸ਼ੁਕਰ ਆ ਅਸੀਂ ਜਲਦੀ ਮੱਥਾ ਟੇਕ ਲਿਆ। ਅਤੇ ਹੁਣ ਅਸੀਂ ਲੰਗਰ ਖਾਣ ਚੱਲੇ ਹਾਂ ਲੰਗਰ ਹਾਲ ਦੇ ਵਿੱਚ।
ਹੁਣ ਅਸੀਂ ਜਲਿਆਂ ਵਾਲੇ ਬਾਗ ਦੇ ਵਿੱਚ ਆ ਕੇ ਬੈਠ ਗਏ। ਇੱਥੇ ਵੀ ਭੀੜ ਹੈਗੀ ਆ। ਇੱਥੇ 26 ਜਨਵਰੀ ਦੀ ਤਿਆਰੀ ਚੱਲ ਰਹੀ ਆ। ਸਾਹਮਣੇ ਕੁਰਸੀਆਂ ਵਗੈਰਾ ਲਗਾਈਆਂ ਜਾ ਰਹੀਆਂ। 26 ਜਨਵਰੀ ਨੂੰ ਇੱਥੇ ਪ੍ਰੋਗਰਾਮ ਹੁੰਦਾ ਸ਼ਹੀਦਾਂ ਕਰਕੇ। ਤੇ ਇੱਥੇ ਅਸੀਂ ਕੁਛ ਟਾਈਮ ਬੈਠੇ। ਸਾਨੂੰ ਕਾਫੀ ਗਰਮੀ ਆ ਰਹੀ ਸੀ ਕਿਉਂਕਿ ਸੁਬਾਹ ਸੁਬਾਹ ਅਸੀਂ ਜਲਦੀ ਆਏ, ਸਾਡੇ ਕੋਟ ਪਾਏ ਹੋਏ ਸੀ ਤੇ ਹੁਣ ਧੁੱਪ ਚੜ੍ਹ ਗਈ ਹੈ ਤੇ ਇਸ ਕਰਕੇ ਗਰਮੀ ਬਹੁਤ ਜ਼ਿਆਦਾ ਆ ਰਹੀ ਹੈ। ਅਸੀਂ ਇੱਥੇ ਵੀ ਇੱਕ ਅੱਧੀ ਵੀਡੀਓ ਬਣਾਈ ਤੇ ਫਿਰ ਅਸੀਂ ਚਲੇ ਗਏ ਸ਼ਹੀਦਾਂ ਦੇ ਗੁਰਦੁਆਰੇ। ਇੱਥੋਂ ਥੋੜ੍ਹਾ ਪੈਦਲ ਚੱਲ ਕੇ ਗਏ, ਫਿਰ ਅਸੀਂ ਉੱਥੇ ਅੱਗੇ ਰਿਕਸ਼ਾ ਲਿਆ ਕਿਉਂਕਿ ਸਾਡੇ ਕੋਲ ਟਾਈਮ ਬਹੁਤ ਜ਼ਿਆਦਾ ਸੀ। ਤੇ ਉੱਥੇ ਅਸੀਂ ਖਾ ਪੀ ਕੇ ਵਾਪਸ ਅਸੀਂ ਟ੍ਰੇਨ ਚੜ੍ਹ ਗਏ ਰੇਲਵੇ ਸਟੇਸ਼ਨ ਆ ਕੇ, ਤੇ ਅਸੀਂ ਸਿਰਫ 2 ਘੰਟੇ ਦੇ ਵਿੱਚ ਘਰ ਵਾਪਸ ਆ ਗਏ ਸੀ। ਅਸੀਂ ਦਿੱਲੀ ਜਾਣ ਵਾਲੀ ਟ੍ਰੇਨ 'ਤੇ ਚੜ੍ਹ ਗਏ। ਇਹ ਕਿ ਸਾਡੇ ਸਟੇਸ਼ਨ 'ਤੇ ਰੁਕੀ ਨਹੀਂ, ਇਸ ਕਰਕੇ ਕਿਸੇ ਨੇ ਚੇਨ ਖਿੱਚਤੀ ਤੇ ਅਸੀਂ ਉੱਥੇ ਉਤਰ ਗਏ, ਨਹੀਂ ਤਾਂ ਸਾਨੂੰ ਅਗਲੇ ਸਟੇਸ਼ਨ ਜਾਣਾ ਪੈਣਾ ਸੀ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। Thank you.